ਹਰ ਇਨਸਾਨ ਬੇਗੁਨਾਹ ਹੈ ਜਦ ਤੱਕ ਅਦਾਲਤ ਉਸ ਨੂੰ ਦੋਸ਼ੀ ਸਾਬਿਤ ਨਾ ਕਰ ਦੇਵੇ। ਪਰ ਕਈ ਪਿੰਡਾਂ ਵਿੱਚ ਫੈਸਲਾ ਅਦਾਲਤ ਤੋਂ ਪਹਿਲਾਂ ਹੀ ਗੋਲੀ ਸੁਣਾਇਆ ਕਰਦੀ ਸੀ। ਦਰਵਾਜ਼ੇ ਰਾਤ ਨੂੰ ਟੁੱਟਦੇ ਸਨ ਤੇ ਸਵੇਰ ਦੀ ਅਖਬਾਰ ਲਿਖਦੀ ਸੀ, ਇੱਕ ਖਤਰਨਾਕ ਆਤੰਕੀ ਐਨਕਾਊਂਟਰ 'ਚ ਮਾਰਿਆ ਗਿਆ। ਅਖਬਾਰ ਨੇ ਆਤੰਕੀ ਲਿਖਿਆ, ਪਰ ਕਾਨੂੰਨੀ ਤੌਰ ਤੇ ਇਹ ਸਿਰਫ ਇੱਕ ਦੋਸ਼ ਸੀ, ਅਦਾਲਤੀ ਫੈਸਲਾ ਨਹੀਂ। ਹਰ ਐਸੀ ਖਬਰ ਦੇ ਪਿੱਛੇ ਇੱਕ ਘਰ ਹੁੰਦਾ ਸੀ ਜਿੱਥੇ ਕੋਈ ਹੌਲੀ ਆਵਾਜ਼ ਵਿੱਚ ਪੁੱਛਦਾ ਕਿ ਉਸ ਨੂੰ ਆਪਣੀ ਗੱਲ ਰੱਖਣ ਦਾ ਇੱਕ ਪਲ ਵੀ ਮਿਲਿਆ ਸੀ ਜਾਂ ਨਹੀਂ। ਅੱਜ ਅਸੀਂ ਪੰਜਾਬ ਦੀ ਇੱਕ ਹੋਰ ਫਾਈਲ ਖੋਲ੍ਹਣ ਜਾ ਰਹੇ ਹਾਂ। ਉਹਨਾਂ ਘਰਾਂ ਵਿੱਚੋਂ ਇੱਕ ਘਰ ਵਿੱਚ ਭਾਈ ਚਮਕੌਰ ਸਿੰਘ ਡਾਲਾ, ਇੱਕ ਆਮ ਪੰਜਾਬੀ ਕਿਸਾਨ ਪਰਿਵਾਰ। ਬਚਪਨ ਗੁਰਦੁਆਰੇ, ਮੇਲਿਆਂ ਅਤੇ ਖੇਤਾਂ ਵਿੱਚ ਲੰਘਿਆ, ਪਰ ਪਿੰਡਾਂ ਦੀਆਂ ਸੱਥਾਂ ਵਿੱਚ ਸੁਣੀਆਂ ਗੱਲਾਂ, ਫਲਾਣੇ ਮੁੰਡੇ ਨੂੰ ਪੁਲਿਸ ਲੈ ਗਈ, ਉਹ ਵਾਪਸ ਨਹੀਂ ਆਇਆ, ਉਸ ਦੇ ਮਨ ਵਿੱਚ ਗੁੱਸਾ ਅਤੇ ਸਵਾਲ ਛੱਡ ਜਾਂਦੀਆਂ। ਉੱਨੀ ਸੌ ਚੁਰਾਸੀ ਦੀਆਂ ਖਬਰਾਂ, ਦਿੱਲੀ ਦੇ ਸਿੱਖ ਕਤਲੇਆਮ, ਸੜਦੇ ਘਰ ਅਤੇ ਇਨਸਾਫ ਦੀ ਕਮੀ ਨੇ ਇੱਕ ਪੂਰੀ ਪੀੜ੍ਹੀ ਦਾ ਭਰੋਸਾ ਹਿਲਾ ਦਿੱਤਾ। ਹਿਊਮਨ ਰਾਈਟਸ ਰਿਕਾਰਡ ਦੱਸਦੇ ਹਨ ਕਿ ਅੱਸੀਆਂ ਨੱਬਿਆਂ ਵਿੱਚ ਪੰਜਾਬ ਇੱਕ ਅਜਿਹੇ ਟਕਰਾਅ ਵਿੱਚ ਫਸਿਆ ਜਿੱਥੇ ਇੱਕ ਪਾਸੇ ਮਾਰੂ ਹਿੰਸਾ, ਦੂਜੇ ਪਾਸੇ ਉਸ ਨੂੰ ਕੁਚਲਣ ਲਈ ਸਖਤ ਕਾਨੂੰਨ, ਬਿਨਾਂ ਟ੍ਰਾਇਲ ਹਿਰਾਸਤਾਂ ਅਤੇ ਗੁੰਮਸ਼ੁਦਗੀਆਂ ਦਾ ਪੈਟਰਨ ਸੀ। ਬਹੁਤਿਆਂ ਨੂੰ ਲੱਗਣ ਲੱਗਿਆ ਕਿ ਕਾਨੂੰਨੀ ਸੰਸਥਾਵਾਂ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀਆਂ ਅਤੇ ਹਿੰਸਾ ਰਾਜਨੀਤਿਕ ਪ੍ਰਗਟਾਵੇ ਦਾ ਸਾਧਨ ਬਣਦੀ ਜਾ ਰਹੀ ਹੈ। ਇੱਥੇ ਇੱਕ ਨਿਰਪੱਖ ਲਕੀਰ ਖਿੱਚਣੀ ਜ਼ਰੂਰੀ ਹੈ। ਅਸੀਂ ਨਾ ਕਿਸੇ ਹਿੰਸਕ ਜਵਾਬ ਨੂੰ ਜਾਇਜ਼ ਠਹਿਰਾ ਰਹੇ ਹਾਂ, ਨਾ ਕਿਸੇ ਹਥਿਆਰਬੰਦ ਕਾਰਵਾਈ ਨੂੰ ਮਾਡਲ ਬਣਾ ਰਹੇ ਹਾਂ। ਸਾਡਾ ਸਵਾਲ ਸਿਰਫ ਇਹ ਹੈ ਕਿ ਜਦ ਰਾਜ ਕਹਿੰਦਾ ਹੈ ਕਿ ਕੁਝ ਨੌਜਵਾਨ ਦੋਸ਼ੀ ਸਨ, ਤਾਂ ਕੀ ਰਾਜ ਨੇ ਆਪਣੇ ਹੀ ਬਣਾਏ ਨਿਆਇਕ ਰਾਹ ਪੂਰੇ ਤੌਰ ਤੇ ਵਰਤੇ? ਜੇ ਹੱਥ ਵਿੱਚ ਕਾਨੂੰਨ ਸੀ ਤਾਂ ਫੈਸਲਾ ਅਦਾਲਤ ਨੇ ਕਿਉਂ ਨਹੀਂ, ਗੋਲੀ ਨੇ ਕਿਉਂ ਸੁਣਾਇਆ? ਸਾਡਾ ਮਕਸਦ ਕਿਸੇ ਵਿਅਕਤੀ ਦੀ ਵਿਚਾਰਧਾਰਾ ਨਹੀਂ, ਸਗੋਂ ਇਸ ਗੱਲ ਦੀ ਜਾਂਚ ਕਰਨਾ ਹੈ ਕਿ ਕੀ ਜੀਵਨ ਅਤੇ ਆਜ਼ਾਦੀ ਦੇ ਹੱਕ ਨਾਲ ਨਿਆਂਯੋਗ ਪ੍ਰਕਿਰਿਆ ਜੁੜੀ ਰਹੀ ਜਾਂ ਨਹੀਂ। ਕੁਝ ਪੰਥਕ ਅਤੇ ਸਮਾਜਿਕ ਲਿਖਤਾਂ ਮੁਤਾਬਿਕ ਸਮੇਂ ਦੇ ਨਾਲ ਭਾਈ ਚਮਕੌਰ ਸਿੰਘ ਇੱਕ ਹਥਿਆਰਬੰਦ ਜਥੇ ਨਾਲ ਜੁੜਿਆ, ਜਿਸ ਦਾ ਨਾਮ ਪੰਜਾਬ ਦੇ ਕਈ ਇਨਕਾਊਂਟਰਸ ਅਤੇ ਆਪਰੇਸ਼ਨਾਂ ਨਾਲ ਜੋੜਿਆ ਗਿਆ। ਸਰਕਾਰੀ ਫਾਈਲਾਂ ਵਿੱਚ ਉਸ ਦੇ ਨਾਮ ਦੇ ਅੱਗੇ ਲਫ਼ਜ਼ ਲਿਖੇ ਗਏ, ਖਤਰਨਾਕ, ਮੋਸਟ ਵਾਂਟਡ। ਉਹ ਇੱਕ ਸੁਰੱਖਿਆ ਖਤਰਾ ਵਜੋਂ ਦਰਜ ਕੀਤਾ ਗਿਆ। ਕੁਝ ਧਾਰਮਿਕ ਅਤੇ ਸਮਾਜਿਕ ਗਰੁੱਪ ਉਹਨਾਂ ਨੂੰ ਸ਼ਹੀਦ ਦੇ ਤੌਰ ਤੇ ਯਾਦ ਕਰਦੇ ਹਨ, ਆਪਣੇ ਨਜ਼ਰੀਏ ਵਿੱਚ ਉਹਨਾਂ ਦੀ ਮੌਤ ਨੂੰ ਕੁਰਬਾਨੀ ਮੰਨਦੇ ਹਨ। ਇਹ ਧਾਰਮਿਕ ਅਤੇ ਭਾਵਨਾਤਮਕ ਪਹਿਚਾਨ ਹੈ, ਕਾਨੂੰਨੀ ਦਰਜਾਬੰਦੀ ਨਹੀਂ। ਕਾਨੂੰਨੀ ਤੌਰ ਤੇ ਦੋਸ਼ ਜਾਂ ਬੇਗੁਨਾਹੀ ਸਿਰਫ ਅਦਾਲਤ ਹੀ ਤੈਅ ਕਰ ਸਕਦੀ ਹੈ। ਇਹਨਾਂ ਹੀ ਲਿਖਤਾਂ ਵਿੱਚ ਦਰਜ ਹੈ ਕਿ ਇੱਕ ਸਵੇਰ ਤੜਕੇ ਭਾਈ ਚਮਕੌਰ ਸਿੰਘ ਕੁਝ ਸਾਥੀਆਂ ਦੇ ਨਾਲ ਇੱਕ ਥਾਂ ਮੌਜੂਦ ਸੀ।
ਜਦ ਸੁਰੱਖਿਆ ਬਲਾਂ ਨੇ ਉਸ ਇਲਾਕੇ ਨੂੰ ਘੇਰ ਲਿਆ। ਅਧਿਕਾਰਕ ਵਰਜ਼ਨ ਇਹ ਦੱਸਦਾ ਹੈ ਕਿ ਸਰੈਂਡਰ ਦੀ ਅਪੀਲ ਤੋਂ ਬਾਅਦ ਦੋਨੋਂ ਪਾਸਿਆਂ ਤੋਂ ਗੋਲੀਬਾਰੀ ਹੋਈ ਅਤੇ ਮੁਕਾਬਲੇ ਵਿੱਚ ਭਾਈ ਚਮਕੌਰ ਸਿੰਘ ਨੇ ਆਪਣੀ ਜਾਨ ਗਵਾ ਲਈ। ਮਨੁੱਖੀ ਅਧਿਕਾਰ ਸੰਸਥਾਵਾਂ ਅਤੇ ਕੁਝ ਨਿਆਇਕ ਦਰਜਾਂ ਵਿੱਚ, ਹਾਲਾਂਕਿ ਪੰਜਾਬ ਦੇ ਕਈ ਹੋਰ ਕੇਸਾਂ ਵਿੱਚ ਇੱਕ ਹੋਰ ਪੈਟਰਨ ਵੀ ਸਾਹਮਣੇ ਆਇਆ। ਪਹਿਲਾਂ ਹਿਰਾਸਤ, ਫਿਰ ਕਾਗਜ਼ਾਂ 'ਚ ਐਨਕਾਊਂਟਰ ਸਟੋਰੀ, ਜਿਸ ਕਰਕੇ ਬਾਅਦ ਦੇ ਸਾਲਾਂ ਵਿੱਚ ਅਜਿਹੀਆਂ ਮੌਤਾਂ ਤੇ ਗੰਭੀਰ ਸਵਾਲ ਉੱਠੇ। ਚਮਕੌਰ ਸਿੰਘ ਦੇ ਮਾਮਲੇ ਵਿੱਚ ਕੋਈ ਵੀ ਫੁੱਲ ਪਬਲਿਕ ਸੁਤੰਤਰ ਜੁਡੀਸ਼ੀਅਲ ਇਨਕੁਆਇਰੀ ਰਿਪੋਰਟ ਉਪਲਬਧ ਨਹੀਂ। ਇਸ ਲਈ ਇਮਾਨਦਾਰ ਗੱਲ ਇਹੋ ਹੈ ਕਿ ਉਸ ਦੀ ਮੌਤ ਦੋ ਵਰਜ਼ਨਸ ਦੇ ਵਿਚਕਾਰ ਟੰਗੀ ਰਹਿੰਦੀ ਹੈ, ਇੱਕ ਰਾਜ ਦਾ, ਇੱਕ ਪੱਖਦਾਰਾਂ ਦਾ, ਅਤੇ ਅਦਾਲਤ ਵੱਲੋਂ ਕੋਈ ਅੰਤਿਮ ਨਤੀਜਾ ਦਰਜ ਨਹੀਂ। ਸਾਡਾ ਮਕਸਦ ਕਿਸੇ ਹਿੰਸਕ ਕਾਰਵਾਈ ਨੂੰ ਜਾਇਜ਼ ਠਹਿਰਾਉਣਾ ਨਹੀਂ, ਸਗੋਂ ਉਹਨਾਂ ਹਾਲਾਤਾਂ ਨੂੰ ਸਮਝਣਾ ਹੈ ਜਿਨ੍ਹਾਂ ਨੇ ਇੱਕ ਆਮ ਇਨਸਾਨ ਨੂੰ ਰਾਜ ਅਤੇ ਕਾਨੂੰਨ ਨਾਲ ਟਕਰਾਅ ਦੀ ਸਥਿਤੀ ਵਿੱਚ ਲਿਆ ਖੜਾ ਕੀਤਾ। ਅਧਿਕਾਰਕ ਰਿਕਾਰਡ ਲਈ ਇਹ ਇੱਕ ਸਫਲ ਆਪਰੇਸ਼ਨ ਸੀ। ਵਾਂਟਡ ਲਿਸਟ ਤੋਂ ਇੱਕ ਹੋਰ ਨਾਮ ਮਿਟਿਆ, ਪ੍ਰੈਸ ਨੋਟ ਜਾਰੀ ਹੋਇਆ, ਪਰ ਉਸ ਦੇ ਘਰ ਵਿੱਚ ਇਹ ਇੱਕ ਲਾਈਨ ਨਹੀਂ, ਪੂਰੀ ਜ਼ਿੰਦਗੀ ਦੀ ਤਬਾਹੀ ਸੀ। ਮਨੁੱਖੀ ਅਧਿਕਾਰ ਦਸਤਾਵੇਜ਼ ਦੱਸਦੇ ਹਨ ਕਿ ਉਸ ਦੌਰ ਦੇ ਕਈ ਪਰਿਵਾਰਾਂ ਨੂੰ F I R the copy, postmortem report ਜਾਂ ਇਨਕੁਆਇਰੀ ਦੇ ਨਤੀਜੇ ਤੱਕ ਪੂਰੀ ਪਹੁੰਚ ਨਹੀਂ ਮਿਲੀ। ਬਹੁਤ ਵਾਰ ਸਿਰਫ ਇੱਕ ਵਾਕ ਮਿਲਿਆ, ਆਤੰਕੀ ਮਾਰਿਆ ਗਿਆ। ਕੁਝ ਪੰਥਕ ਲਿਖਤਾਂ ਇਹ ਵੀ ਦੱਸਦੀਆਂ ਹਨ ਕਿ ਭਾਈ ਚਮਕੌਰ ਸਿੰਘ ਦੇ ਘਰੋਂ ਬੀਬੀ ਕੁਲਵਿੰਦਰ ਕੌਰ ਅਤੇ ਛੋਟੀ ਧੀ ਜਗਵਿੰਦਰ ਕੌਰ ਨੂੰ ਇੱਕ ਵੇਲੇ ਹਿਰਾਸਤ ਵਿੱਚ ਲਿਆਂਦਾ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਬਾਰੇ ਪਰਿਵਾਰ ਜਾਂ ਜਨਤਕ ਰਿਕਾਰਡ ਵਿੱਚ ਕੋਈ ਸਪਸ਼ਟ ਜਾਣਕਾਰੀ ਨਹੀਂ ਮਿਲੀ। ਇਹ ਇੱਕ ਗੰਭੀਰ ਐਲੀਗੇਸ਼ਨ ਹੈ ਜਿਸ ਦੀ ਪੁਸ਼ਟੀ ਲਈ ਕੋਈ ਆਖਰੀ ਅਦਾਲਤੀ ਫੈਸਲਾ ਜਨਤਕ ਤੌਰ ਤੇ ਉਪਲਬਧ ਨਹੀਂ। ਇਸ ਲਈ ਅਸੀਂ ਇਸ ਨੂੰ ਕੇਵਲ ਡਾਕੂਮੈਂਟਡ ਦਾਅਵੇ ਵਜੋਂ ਹੀ ਦਰਜ ਕਰਦੇ ਹਾਂ। ਇੱਥੇ ਸਵਾਲ ਇਹ ਨਹੀਂ ਕਿ ਕੌਣ ਪੂਰੀ ਤਰ੍ਹਾਂ ਸਹੀ ਜਾਂ ਗਲਤ ਸੀ। ਸਵਾਲ ਇਹ ਹੈ ਕਿ ਜੇ ਜ਼ਿੰਦਗੀਆਂ ਅਤੇ ਪਰਿਵਾਰ ਅਜੇ ਵੀ ਰਿਕਾਰਡ ਤੋਂ ਗਾਇਬ ਹਨ, ਤਾਂ ਕੀ ਕਾਨੂੰਨੀ ਪ੍ਰਣਾਲੀ ਆਪਣਾ ਮੁੱਖ ਕੰਮ ਪੂਰਾ ਕਰ ਪਾਈ? ਇੱਕ ਹੋਰ ਪਾਸੇ, ਉਹੀ ਦੇਸ਼ ਜਿਸ ਨੇ ਇਹ ਆਪਰੇਸ਼ਨ ਮਨਜ਼ੂਰ ਕੀਤੇ, ਉਸ ਦੀ ਸੁਪਰੀਮ ਕੋਰਟ ਨੇ People's Union for Civil Liberties versus State of Maharashtra ਵਰਗੇ ਕੇਸ ਵਿੱਚ ਐਨਕਾਊਂਟਰ ਮੌਤਾਂ ਲਈ ਸਖਤ ਨਿਯਮ ਤੈਅ ਕੀਤੇ। ਹਰ ਐਨਕਾਊਂਟਰ ਲਈ ਅਲੱਗ ਐਫ ਆਈ ਆਰ, ਸੁਤੰਤਰ ਜੁਡੀਸ਼ੀਅਲ ਇਨਕੁਆਇਰੀ, ਡੀਟੇਲ ਪੋਸਟਮਾਰਟਮ, ਮੌਕੇ ਦੀ ਜਾਂਚ ਅਤੇ ਪਰਿਵਾਰ ਦੀ ਸੁਣਵਾਈ ਲਾਜ਼ਮੀ ਹੈ, ਤਾਂ ਜੋ ਰਾਜ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੀ ਨਿਗਰਾਨੀ ਹੇਠ ਰੱਖਿਆ ਜਾ ਸਕੇ। ਇਹ ਸਿਧਾਂਤ ਆਪਣੇ ਆਪ ਪੁੱਛਦੇ ਹਨ ਕਿ ਜੇ ਇਹ ਮਾਪਦੰਡ ਪਹਿਲੇ ਦਿਨ ਤੋਂ ਹੀ ਸਖਤੀ ਨਾਲ ਲਾਗੂ ਹੁੰਦੇ, ਤਾਂ ਕੀ ਭਾਈ ਚਮਕੌਰ ਸਿੰਘ ਵਰਗੇ ਕੇਸ ਇੱਕ ਦੋ ਵਰਜ਼ਨਸ ਦੀ ਕਹਾਣੀ ਰਹਿ ਜਾਂਦੇ ਜਾਂ ਇੱਕ ਸਪਸ਼ਟ ਨਿਆਇਕ ਨਤੀਜੇ ਤੱਕ ਪਹੁੰਚ ਚੁੱਕੇ ਹੁੰਦੇ? ਪੰਜਾਬ ਦੇ ਪਿੰਡਾਂ ਅਤੇ ਡਾਇਸਪੋਰਾ ਵਿੱਚ ਅੱਜ ਵੀ ਕੁਝ ਲੋਕ ਉਹਨਾਂ ਦਾ ਨਾਮ ਆਦਰ ਨਾਲ ਲੈਂਦੇ ਹਨ ਅਤੇ ਮੰਨਦੇ ਹਨ ਕਿ ਉਹ ਆਪਣੇ ਜ਼ਮਾਨੇ ਦੇ ਅਨਿਆਏ ਦੇ ਖਿਲਾਫ ਜਾਨ ਦੀ ਬਾਜ਼ੀ ਲਗਾ ਗਏ। ਸਿੱਖ ਹੋਣ ਜਾਂ ਹਿੰਦੂ, ਜਿਨ੍ਹਾਂ ਪਰਿਵਾਰਾਂ ਨੇ ਆਪਣੇ ਪਰਿਵਾਰਾਂ ਨੂੰ ਇਸ ਦੌਰ ਦੀ ਮਿਲੀਟੈਂਟ ਵਾਇਲੈਂਸ ਜਾਂ ਪੁਲਿਸ ਐਕਸ਼ਨ ਵਿੱਚ ਗੁਆਇਆ, ਉਹ ਇਹੀ ਨਾਮ ਸੁਣ ਕੇ ਦੁੱਖ ਅਤੇ ਗੁੱਸਾ ਮਹਿਸੂਸ ਕਰਦੇ ਹਨ ਅਤੇ ਪੁੱਛਦੇ ਹਨ ਕਿ ਇਨਕਾਊਂਟਰਸ, ਗੁੰਮਸ਼ੁਦਾ ਮਾਮਲਿਆਂ ਅਤੇ ਮਾਰੇ ਗਏ ਬੱਚਿਆਂ ਦੀਆਂ ਫਾਈਲਾਂ ਕਦੋਂ ਅਤੇ ਕਿਵੇਂ ਪੂਰੀ ਸੁਣੀਆਂ ਜਾਣਗੀਆਂ। ਦੋਨੋਂ ਪਾਸੇ ਆਪਣੀ ਆਪਣੀ ਯਾਦਾਂ ਅਤੇ ਪਹਿਚਾਣਾਂ ਦੀਆਂ ਲਿਸਟਾਂ ਨਾਲ ਖੜੇ ਨੇ, ਪਰ ਸਾਂਝਾ ਮੰਚ, ਨਿਆਂਯੋਗ ਪ੍ਰਕਿਰਿਆ ਕਈ ਮਾਮਲਿਆਂ ਵਿੱਚ ਖਾਲੀ ਨਜ਼ਰ ਆਉਂਦਾ ਹੈ। ਅੰਤ ਵਿੱਚ ਬਚਦਾ ਕੀ ਹੈ? ਇੱਕ ਕਿਤਾਬ ਦਾ ਇੱਕ ਪੰਨਾ। No person shall be deprived of his life or personal liberty except according to procedure established by law. ਜੇ ਭਾਈ ਚਮਕੌਰ ਸਿੰਘ ਸੱਚਮੁੱਚ ਦੋਸ਼ੀ ਸੀ, ਤਾਂ ਉਸ ਨੂੰ ਇਹ ਮੌਕਾ ਕਿਉਂ ਨਹੀਂ ਮਿਲਿਆ ਕਿ ਸਾਰਾ ਦੇਸ਼ ਉਸ ਦਾ ਕੇਸ ਅਦਾਲਤ ਵਿੱਚ ਸੁਣੇ? ਜੇ ਉਹ ਬੇਗੁਨਾਹ ਸੀ, ਤਾਂ ਉਸ ਦੀ ਮੌਤ ਸਿਰਫ ਉਸ ਦੀ ਨਹੀਂ, ਇਸ ਵਚਨ ਦੀ ਹਾਰ ਸੀ। ਅਤੇ ਜੇ ਅਸੀਂ ਅੱਜ ਤੱਕ ਇਹ ਪੱਕਾ ਨਹੀਂ ਕਹਿ ਸਕਦੇ ਕਿ ਸੱਚ ਕੀ ਸੀ, ਤਾਂ ਸਭ ਤੋਂ ਵੱਡੀ ਗਲਤੀ ਇਹ ਚੁੱਪੀ ਹੈ ਜੋ ਦਹਾਕਿਆਂ ਤੋਂ ਇਨਕੁਆਇਰੀ ਅਤੇ ਅਕਾਊਂਟੇਬਿਲਿਟੀ ਤੋਂ ਕਤਰਾਉਂਦੀ ਆ ਰਹੀ ਹੈ। ਸਿਰਫ ਇੱਕ ਪਾਸੇ ਨੂੰ ਹੀ ਦੋਸ਼ ਨਹੀਂ ਮੰਨਿਆ ਜਾ ਸਕਦਾ।
ਸੰਗਤ ਜੀ, ਇਸ ਪਲੇਟਫਾਰਮ ਤੇ ਸਾਡੀ ਵਾਪਸੀ ਦਾ ਮਕਸਦ ਸਿਰਫ ਇੱਕ ਹੀ ਹੈ, ਕਿਉਂਕਿ ਜੋ ਫਾਈਲਾਂ ਮਿੱਟੀ ਵਿੱਚ ਦੱਬੀਆਂ ਪਈਆਂ ਨੇ, ਉਹਨਾਂ ਨਾਲ ਜੁੜਿਆ ਸੱਚ ਸਾਹਮਣੇ ਆਉਣਾ ਬਹੁਤ ਹੀ ਜ਼ਰੂਰੀ ਹੈ। ਇਹ ਸਿਰਫ ਇੱਕ ਵੀਡੀਓ ਨਹੀਂ, ਇਹ ਸਾਡੀ ਕੋਸ਼ਿਸ਼ ਹੈ ਉਸ ਇਤਿਹਾਸ ਨੂੰ ਸਾਂਭਣ ਦੀ ਜੋ ਹੌਲੀ-ਹੌਲੀ ਸਾਡੀਆਂ ਯਾਦਾਂ ਅਤੇ ਗੱਲਾਂ ਬਾਤਾਂ ਵਿੱਚੋਂ ਪਿੱਛੇ ਧੱਕਿਆ ਜਾ ਰਿਹਾ ਹੈ। ਜੇ ਅੱਜ ਅਸੀਂ ਵੀ ਚੁੱਪ ਕਰ ਗਏ, ਤਾਂ ਸ਼ਾਇਦ ਇਹ ਸੱਚ, ਇਹ ਦਰਦ ਅਤੇ ਇਹ ਸਬਕ ਹਮੇਸ਼ਾ ਲਈ ਲਾਪਤਾ ਹੋ ਜਾਣਗੇ ਅਤੇ ਆਉਣ ਵਾਲੀ ਪੀੜ੍ਹੀ ਕਦੇ ਜਾਣ ਹੀ ਨਹੀਂ ਸਕੇਗੀ ਕਿ ਉਹਨਾਂ ਦੇ ਬਜ਼ੁਰਗਾਂ ਨੇ ਕੀ ਕੀ ਹੰਢਾਇਆ ਹੈ। ਫਰਕ ਸਿਰਫ ਇੰਨਾ ਹੈ ਕਿ ਇਸ ਵਾਰ ਸਾਡੀ ਮੰਜ਼ਲ ਉਹੀ ਹੈ, ਬਸ ਰਾਹ ਅਸੀਂ ਆਪਣਾ ਬਦਲ ਲਿਆ ਹੈ, ਕਿਉਂਕਿ ਰਸਤੇ ਭਾਵੇਂ ਬਦਲਦੇ ਰਹਿਣ, ਪਰ ਇਹ ਸਫ਼ਰ ਰੁਕਣਾ ਨਹੀਂ ਚਾਹੀਦਾ। ਇਹ ਸਫ਼ਰ ਸਿਰਫ ਇੱਕ ਬੰਦੇ ਦਾ ਨਹੀਂ, ਸਾਡੇ ਸਭ ਦਾ ਸਾਂਝਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਆਵਾਜ਼ ਹਮੇਸ਼ਾ ਜਿੰਦਾ ਰਹਿਣੀ ਚਾਹੀਦੀ ਹੈ, ਤਾਂ ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ। ਇਸ ਨਾਲ ਜੁੜ ਕੇ ਇਸ ਆਵਾਜ਼ ਨੂੰ ਮਜ਼ਬੂਤ ਕਰੋ ਅਤੇ ਇਸ ਵੀਡੀਓ ਨੂੰ ਹੋਰ ਲੋਕਾਂ ਨਾਲ ਸਾਂਝਾ ਕਰਕੇ ਇਸ ਇਤਿਹਾਸ ਦੇ ਪਹਿਰੇਦਾਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।